ਆਪਣੇ ਪਸ਼ੂ ਦਾ ਕੱਟਰੋ ਬਸ਼ਰੂ ਮਰ ਜਾਂਦਾ ਤੇ ਬਾਅਦ ਵਿੱਚ ਫਿਰ ਚੋਏ ਬਣਾ ਰਿਹਾ ਵੀ ਨਹੀਂ ਜਾਂਦਾ ਤੇ ਦੁੱਧ ਵੀ ਨਹੀਂ ਦਿੰਦਾ ਤੇ ਉਹਦਾ ਫਿਰ ਆਪਣਾ ਕੋਲੇ ਕੋਈ ਸ਼ਾਂਤਿਕ ਸ਼ਾਂਤਿਕ ਕਰ ਮਿਲਣਾ ਪੈਂਦਾ ਸ਼ਾਂਤਿਕ ਕਰ ਹਾਂਜੀ ਕੋਈ ਵੀ ਮਤਲਬ ਕਿੱਡਾ ਵੀ ਮਲਾ ਕਈ ਵਾਰ ਆਉਂਦਾ ਵੀ ਭੈੜਾ ਪਸ਼ੂ ਹੈ ਤਾਂ ਸਾਡਾ ਜਿੰਨਾ ਭੈੜਾ ਉਹਦੀ ਸੀਖ ਖੜਦਾ ਜੀ ਤੂੰ ਆਪਾਂ ਹੁਣ ਪਸ਼ੂ ਲੈ ਆਉਣਾ ਦੁੱਧ ਵਾਰ ਖਾਤਰ ਤੇ ਬਾਅਦ ਵਿੱਚ ਨਾ ਹੁਣ ਇੱਕ ਜਿਹੜਾ ਟ੍ਰੈਂਡ ਚੱਲਿਆ ਹੋਈ ਟੀਕੇ ਦਾ ਟੀਕਾ ਲਾ ਕੇ ਚਾਹੁੰਦੇ ਸੀਗੇ ਤੇ ਉਹਦਾ ਕੋਈ ਆਪਣੇ ਕੋਲੇ ਹੈ ਹੱਲ ਜਦੋਂ ਪਸ਼ੂ ਦੋਵੇਂ ਟਾਈਮਾਂ ਤੇ ਟੀਕਾ ਤੇ ਮਿਲਦਾ ਹੈ ਉਹ ਆਪਾਂ ਨੇ ਮੈਡੀਸਨ ਨਾਲ 89 ਜਦ ਦੂਜੇ ਦਿਨ ਬਿਨਾ ਟੀਕੇ ਮਾਰਨਾ ਤਾਂ ਨਾਰ ਬਣ ਜਾਂਦੀ ਹੈ ਗੰਢ ਬਣ ਜਾਂਦੀ ਹੈ ਛੱਡੀਆਂ ਬਰੀਕ ਮੋਟੀਆਂ ਤੇ ਖਾਰਾ ਹੋ ਜਾਂਦਾ ਥਣ ਘਟ ਜਾਂਦਾ ਥਣ ਛੋਟਾ ਆ ਜਾਂਦਾ ਥਣ ਖੜਾ ਹੋਏ ਤਨ ਸਾਲਾਂ ਦਾ ਠੀਕ ਹੈ ਉਹ ਅਸੀਂ 3 ਮਹੀਨੇ ਦਾ ਦਿਨ ਸੁਣ ਤੋਂ ਹਾਲਾ ਪਸੂਣ ਠੀਕ ਹੈ ਜੀ ਉਹ ਚਲ ਆ ਤੁਰਤਾ ਛੱਡੀਆਂ ਆਉਂਦੀਆਂ ਸੋਜ ਹੈ ਬਸਟੈਟਸ ਹੋ ਗਿਆ ਮੂੰਹ ਸੜੀ ਦਾ ਰੋਗ ਬਣ ਗਿਆ ਥਣੇਲਾ ਰੋਗ ਬਣ ਗਿਆ ਉਹ 5-7 ਦਿਨ ਠੀਕ ਹੋ ਜਾਂਦੇ ਠੀਕ ਹੈ ਜੀ 15 ਦਿਨ ਵਿੱਚ ਦੁਬਾਰਾ ਰੀਪੀਟ ਨਹੀਂ ਹੁੰਦਾਗਾ ਠੀਕ ਹੈ ਜੀ ਹਾਂ ਜੀ ਕਿੰਨਾ ਵੀ ਰੀਪੀਟ ਹੁੰਦਾ ਹੋਵੇ ਕਿੰਨਾ ਮਰਦੇ ਹੁੰਦਾ ਸਭ ਤੋਂ ਪਹਿਲਾਂ ਸਾਰੇ ਦਰਿਹਦਰ ਰਤਨ ਸਿੰਘ ਜੀ ਠੀਕ ਹੈ ਜੀ ਸ਼ਾਮ ਸਿੰਘਲ ਚੌਕ ਤੋਂ ਹੁਣ 32 ਟਿਕਾ ਪਰਾਈ ਸੀ ਗਾਂ ਦੇ ਆਪਣੀ ਮੈਡੀਸਨ ਪਹਿਲੀ ਦਵਾਈ ਨਾ ਰਹਿ ਗਈ ਸੀ ਲੈ ਵੀ ਜੇਕਰ ਤੁਹਾਡੇ ਪਸ਼ੂ ਦਾ ਥਣ ਛੋਟਾ ਵੱਡਾ ਗੰਡ ਨਾੜਾ ਛਿੱਧੀਆਂ ਆਉਂਦੀਆਂ ਜਾਂ ਫਿਰ ਤੁਹਾਡੇ ਪਸ਼ੂ ਨੂੰ ਭਾਰ ਪੈਣ ਦੀ ਪ੍ਰੋਬਲਮ ਆਗੀ ਰਿਪੀਟ ਹੋ ਜਾਂਦਾਗਾ ਤਾਂ ਵੈਦ ਸਾਹਿਬ ਨਾਲ ਮਲਾਉਣੇ ਆਗੇ ਪਸ਼ੂਆਂ ਦੀ ਹਰ ਇੱਕ ਬਿਮਾਰੀ ਦਾ ਹੱਲ ਹੈਗਾ 100% ਤੇ ਆਜੋ ਆਪਾਂ ਤੁਹਾਨੂੰ ਗੱਲਬਾਤ ਕਰਾਉਣੇ ਆਗੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਤੇ ਆਪਣਾ ਕੀ ਨਾਮ ਆ ਜੀ ਮੈਂ ਤੇ ਜਗਦੀਸ਼ ਸਿੰਘ ਗ੍ਰੰਥੀ ਜੀ ਠੀਕ ਹੈ ਜੀ ਤੇ ਆਪਣੇ ਕਲੀਨਿਕ ਦਾ ਆਪਣੇ ਕੀ ਨਾਮ ਹੈ ਜੀ ਕਲੀਨਿਕ ਆਪਣੇ ਦਾ ਤੈਨ ਹੈ ਜੀ ਠੀਕ ਹੈ ਜੀ ਪਹਿਲਾ ਕਲੀਨਿਕ ਸ਼ੁਰੂ ਕੀਤੀ ਅਸੀਂ 90 ਚ ਠੀਕ ਹੈ ਜਾਂ ਪਿੰਡ ਹਰੀ ਕੇ ਕਲਾਂ ਜਿਹੜਾ ਸ੍ਰੀ ਮਕਸਰ ਸਾਹਿਬ ਠੀਕ ਹੈ ਜੀ ਤੇ ਸ੍ਰੀ ਗੁਰਵੰਗਦੇਵ ਜੀ ਦਾ ਨਾਨਕਾ ਪਿੰਡ ਹੈ ਠੀਕ ਹੈ ਜੀ ਨਾਲ ਹੀ ਸਰਾਣਾ ਕੇ ਪਿੰਡ ਮੱਤੇਰੇ ਸਰਾ ਉਹ ਸ੍ਰੀ ਗੁਰੰਗਦੇਵ ਜਰ ਜਨਸਥਾਨ ਹੈ ਠੀਕ ਹੈ ਜੀ ਤਾਂ ਅਸੀਂ ਉਸ ਤੋਂ ਸ਼ੁਰੂ ਕੀਤਾ ਹੈ ਪਹਿਲਾਂ ਕਰਦੇ ਦਰਸ਼ਕਾਂ ਦਾ ਧੰਨਵਾਦ ਫਿਰ ਦਾਂਗੇ ਜਾਣਕਾਰੀ ਤੇ ਪਿਆਰੇ ਦਰਸ਼ਕੋ ਤੁਹਾਾਰਨ ਸਤਿ ਸ੍ਰੀ ਅਕਾਲ ਪਿਆਰ ਭਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਹੁਣ ਗੱਲ ਇਹ ਆ ਜੀ ਪਸ਼ੂਆਂ ਨੂੰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਆਏ ਨੇ ਕਿਸੇ ਦਾ ਥਣ ਦੇ ਵਿੱਚ ਪ੍ਰੋਬਲਮ ਆ ਗਈ ਕਿਸੇ ਨੂੰ ਭਾਰ ਪੈਣ ਦੀ ਦਿੱਕਤ ਆ ਗਈ ਜਿਵੇਂ ਗਰਮੀ ਦਾ ਮੌਸਮ ਆ ਗਿਆ ਤੇ ਨਵੀਂ ਤੂੜੀ ਆ ਗਈ ਹਨਾ ਤੇ ਉਹਦੇ ਵਿੱਚ ਬੰਨ ਪੈ ਜਾਂਦਾ ਜਾਂ ਫਿਰ ਹੋਰ ਵੀ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਤੇ ਉਹਦਾ ਹੱਲ ਤੁਹਾਡੇ ਕੋਲ ਮਿਲੂਗਾ 100% 100% ਮਿਲਦਾ ਜੀ ਤਿੰਨ ਦਿਨਾਂ ਦੇ ਠੀਕ ਆ ਜੀ ਤਿੰਨ ਦਿਨਾਂ ਦੇ ਵਿੱਚ ਪਸ਼ੂ ਦੇ ਚਾਰ ਪੇਟ ਹੁੰਦੇ ਆ ਸਮਾਂ ਲੱਗਦਾ ਤਿੰਨ ਚਾਰ ਦਿਨਾਂ ਨੂੰ ਮਰ ਕੋਈ ਬਹੁਤਾ ਪੇਟ ਭਰਨੇ ਰੋਲ ਨਹੀਂ ਹੋਰ ਦੇਸ਼ਦੋਇ ਕੀ ਨਹੀਂ ਦੇਣੀ ਚਾਹੀਦੀ ਜਿਵੇਂ ਇਹ ਤੋਂ ਮੇਰਾ ਚੂਰਨਾ ਵਗੈਰਾ ਹੋਰ ਜਦੋਂ ਪੇਟ ਭਰ ਜਨਾਂ ਪਛੋਦੀ ਮਤ ਹੋ ਜਾਂਦੀ ਹੈ ਠੀਕ ਹੈ ਜੀ ਮਿੰਨਾ ਪਿਗ ਨੂੰ ਹਲਕਾ ਰੱਖਾਂਗੇ ਨਾ ਦੇਾਂ ਕੱਲਾ ਪਾਣੀ ਪੀਉਣਾ ਪਸੂ ਨੂੰ ਫਿਰ ਜਨ ਮਨ ਖੁੱਲ ਜਾਂਦਾ ਮੇਨ ਗੱਲ ਇਹ ਹੈ ਵੀ ਹੁਣ ਆਪਾਂ ਕੋਈ ਪਸ਼ੂ ਜਾਂ ਫਿਰ ਕੋਈ ਡੰਗਰ ਲੈਣੇ ਆਂਗੇ ਉਹ ਦੁੱਧ ਬਾੜ ਖਾਤਰ ਲੈਣੇ ਆਂ ਕਈ ਵਾਰ ਉਹਦੇ ਵਿੱਚ ਥਣਾ ਦੀ ਦਿੱਕਤ ਆ ਜਾਂਦੀ ਹੈ ਕਈ ਵਾਰ ਕੋਈ ਵੱਡਾ ਛੋਟਾ ਜਾਂ ਫਿਰ ਕੇ ਕਈ ਛਿੱਧੀਆਂ ਨਾੜਾਂ ਵੱਧਨੀਆਂ ਗੰਢਾਂ ਹੋ ਜਾਂਦੀਆਂ ਉਹਦਾ ਕੀ ਹਾਲ ਹੈ ਨਾੜ ਬਣ ਜਾਂਦੀ ਹੈ ਗੰਢ ਬਣ ਜਾਂਦੀ ਹੈ ਛਿੱਧੀਆਂ ਬਰੀਕ ਮੋਟੀਆਂ ਤੇ ਖਾਰਾ ਹੋ ਜਾਂਦਾ ਥਣ ਘਟ ਜਾਂਦਾ ਥਣ ਛੋਟਾ ਆ ਜਾਂਦਾ ਠੀਕ ਹੈ ਉਹ ਸਤਨ ਮਹੀਨਾ ਦਾ ਹੀ ਦਿੰਨੇ ਸੋ ਤਾਂ ਹਾਲੇ ਪਸੂ ਨੂੰ ਠੀਕ ਹੈ ਜੀ ਉਹ ਚੱਲ ਪੈਂਦਾ ਕਿੰਨੇ ਦਿਨਾਂ ਚੱਲੂਗਾ ਜੀ ਬਸ ਉਹ ਤਾਂ ਤਨ ਮਹੀਨਾ ਦਿਨੇ ਤਨ ਹਾਲੇ ਖੜਾ ਤਨ ਮਹੀਨਾ ਚੱਲਦਾ ਹੈ ਜੇ ਆਮ ਤੁਰ ਤਾਂ ਛੱਡੀਆਂ ਆਉਂਦੀਆਂ ਸੋਜ ਹੈ ਬਸਟੈਟਸ ਹੋ ਗਈ ਮੂੰਹ ਸੜੀ ਦਾ ਰੋਗ ਬਣ ਗਿਆ ਥਨਿਆ ਦਾ ਰੋਗ ਬਣ ਗਿਆ ਉਹ 5-7 ਦਿਨ ਠੀਕ ਹੋ ਜਾਂਦਾ ਠੀਕ ਹੈ ਜੀ ਜਾਂ ਜਿਹੜੋਂ ਪਸੂ ਦੋਵੇਂ ਟਾਈਮ ਆ ਟਿਕਾ ਤੇ ਮਿਲਦਾ ਹੈ ਉਹ ਆਪਾਂ ਨੇ ਮੈਡੀਸਨ ਨਾਲ 8 ਤੋਂ ਜਾਂ ਦੂਜੇ ਦਿਨ ਬਿਨਾਂ ਟੀਕੇ ਦਾ ਮਿਲਣਾ ਪੈਂਦਾ। ਇੱਕ ਹੋਰ ਸਭ ਤੋਂ ਮੇਨ ਪ੍ਰੋਬਲਮ ਆ ਰਹੀ ਹੈ ਪਸ਼ੂ ਬਾਰ-ਬਾਰ ਰਿਪੀਟ ਹੀ ਹੋ ਜਾਂਦੇ ਆ। ਮਤਲਬ ਸਹੀ ਨਹੀਂ ਹੁੰਦੇ ਤੇ ਆਪਾਂ ਫਿਰ ਪਰੇਸ਼ਾਨੀ ਦੇ ਵਿੱਚ ਹੋ ਜਾਂਦੇ ਆ ਜਾਂ ਫਿਰ ਉਹਨੂੰ ਨਾ ਬੰਦਾ ਜਾਂ ਤਾਂ ਸਸਤੇ ਭਾਅ ਵੇਚ ਦਿੰਦਾ ਤੇ ਜਾਂ ਫਿਰ ਪਸ਼ੂ ਨੂੰ ਤੋਂ ਮਾਣੀ ਅੱਕ ਜਾਂਦਾ ਬੰਦਾ। ਉਹਦਾ ਕੋਈ ਹੱਲ ਹੈ ਆਪਣੇ ਕੋਲ? ਬਹੁਤ ਵਧੀਆ ਰਾਜ ਹੈ ਉਹਦਾ। 15 ਦਿਨਾਂ ਵਿੱਚ ਦੁਬਾਰਾ ਰਿਪੀਟ ਨਹੀਂ ਹੁੰਦਾਗਾ। ਠੀਕ ਆ ਜੀ। ਹਾਂਜੀ। ਕਿੰਨਾ ਵੀ ਰਿਪੀਟ ਹੁੰਦਾ ਹੋਵੇ? ਕਿੰਨਾ ਮਰਦੇ ਹੁੰਦਾ ਇਹ? ਸਭ ਤੋਂ ਪਹਿਲਾਂ ਸਾਡੇ ਕੋਲ ਸੀਗਾ ਜਿਹੜੇ ਜਿਹੜਾ ਰਤਨ ਸਿੰਘ ਜੀ ਠੀਕ ਹੈ ਜੀ ਸ਼ਾਮ ਸਿੰਘਲ ਚੌਕ ਤੋਂ ਹੁਣ 32 ਟਿਕਾ ਪਰਾਈ ਸੀ ਗਾਂ ਦੇ ਠੀਕ ਹੈ ਜੀ ਆਪਣੀ ਮੈਡੀਸਨ ਪਹਿਲੀ ਦਵਾਈ ਨਾ ਰਹਿ ਗਈ ਸੀ ਠੀਕ ਹੈ ਜੀ ਤੇ ਇਹਦਾ ਵੀ ਕੋਈ ਆਪਣੇ ਕੋਲ ਹੱਲ ਹੈਗਾ ਵੀ ਜੇਕਰ ਪਸ਼ੂ ਆਪਾਂ ਲੈ ਆਉਣੇ ਆ ਕਈ ਵਾਰ ਮੰਡੀ ਤੋਂ ਲੈ ਆਉਣੇ ਆ ਜਾਂ ਫਿਰ ਕਿਤੇ ਆਪਾਂ ਲੈ ਆਉਣੇ ਆ ਤੇ ਬਾਅਦ ਦੇ ਵਿੱਚ ਆਪਣੇ ਕੋਲੇ ਆ ਕੇ ਨਾ ਦੁੱਧ ਬਾਦੀ ਘਟ ਜਾਂਦਾ ਹੈ ਉਹ ਸਾਰਾ ਹੱਲ ਹੈ ਕਿ ਪਸ਼ੂ ਉਹਦੇ ਜਮਾਂ ਕਰ ਜਾਂਦਾ ਕਿ ਫੇਰ ਘਰ ਦਾ ਉਹਦਾ ਕਰਕੇ ਵੀ ਕਰ ਜਾਂਦਾ ਕਿ ਫੇਰ ਪੱਠੇ ਬਦਲੇ ਜਾਂਦੇ ਆ ਕਿ ਕੋਈ ਕਾਰਨ ਬਣ ਜਾਂਦੇ ਆ ਉਦੋਂ ਪੂਰਾ ਕਰ ਦਿੰਦੇ ਆ ਆਪਾਂ ਠੀਕ ਆ ਮਤਲਬ ਕੋਈ ਵੀ ਦੁੱਧ ਦੀ ਪ੍ਰੋਬਲਮ ਹੋਵੇ ਜਾਂ ਰਲੇਵਾ ਵਗੈਰਾ ਨਾਲ ਜਿਹਾ ਹੋਵੇ ਜਾਂ ਪਸ਼ੂ ਕੋਈ ਕੰਨੇ ਮਾਰ ਖੁੰਡਾ ਉਹ 15 ਦਿਨਾਂ ਹੀ ਮਾਰਨ ਖੜ ਜਾਂਦਾ ਠੀਕ ਆ ਜੀ ਪਸ਼ੂ ਜਿਵੇਂ ਪਸ਼ੂਆਂ ਦੇ ਉੱਤੇ ਪੂਛ ਤੇ ਮੂੰਹ ਸੜੀ ਹੋ ਜਾਂਦੀ ਹੈ ਆਪਣਾ ਬਾਹਮ ਨਹੀਂ ਲੱਗ ਜਾਂਦੀ ਕਹਿੰਦੇ ਆ ਉਹ ਕੋਈ ਠੀਕ ਹੋ ਜਾਂਦਾ ਹੈ ਹਾਂਜੀ ਠੀਕ ਆ ਜੀ ਤੇ ਜੇ ਘੋੜੀਆਂ ਨੂੰ ਬੰਨ ਪਾਈ ਜਾਂਦਾ ਹੈ ਹਾਂ ਜਾਂ ਕੁੱਤੇ ਜਿਹੜੇ ਡੌਗ ਹੈ ਜਿਨ੍ਹਾਂ ਨੇ ਮਸਲ ਪਾੜ ਜਾਂਦੇ ਆ ਉਹਨਾਂ ਦੇ ਪੱਕਰ ਲਾਜ ਆਪਣੇ ਕੋਲੇ ਤੇ ਕਈ ਵਾਰ ਕੀ ਹੁੰਦਾ ਕਿ ਆਪਣੇ ਪਸ਼ੂ ਦਾ ਕੱਟਰੂ ਬਸ਼ਰੂ ਮਰ ਜਾਂਦਾ ਤੇ ਬਾਅਦ ਵਿੱਚ ਫਿਰ ਕੋਈ ਬਿਣਾ ਰਿਹਾ ਵੀ ਨਹੀਂ ਜਾਂਦਾ ਤੇ ਦੁੱਧ ਵੀ ਨਹੀਂ ਦਿੰਦਾ ਤੇ ਉਹਦਾ ਫਿਰ ਆਪਣਾ ਕੋਲੇ ਕੋਈ ਸ਼ਾਂਤਿਕ ਸ਼ਾਂਤਿਕ ਕਰ ਮਿਲਣਾ ਪੈਂਦਾ ਸ਼ਾਂਤਿਕ ਕਰ ਹਾਂਜੀ ਕੋਈ ਵੀ ਮਤਲਬ ਕਿੱਡਾ ਵੀ ਮਤਲਬ ਕਈ ਵਾਰ ਆਉਂਦਾ ਵੀ ਭੈੜਾ ਪਸ਼ੂ ਹੈ ਤਾਂ ਸਾਡਾ ਜਿੰਨਾ ਭੈੜਾ ਉਹਦੀ ਸੀਖ ਖੜਦਾ ਜੀ ਠੀਕ ਹੈ ਜੀ ਹਾਂਜੀ ਤੇ ਇਹਦਾ ਮਤਲਬ ਮੁੜ ਕੇ ਫਿਰ ਕੱਟਰੂ ਪਛਰੂ ਦਾ ਜਿਆਦਾ ਉਹ ਕਰਦਾ ਹੈ ਜਿਆਦਾ ਕਰਦਾ ਹੈ ਪਸ਼ੂ ਦਾ ਰੰਗ ਹੋ ਜਾਂਦੀ ਹੈ ਠੀਕ ਹੈ ਨਾ ਜੇ ਪਸ਼ੂ ਉੱਠਦਾ ਮਤਲਬ ਪਿਆ 3-4 ਦਿਨ ਹੋ ਗਏ 5 ਦਿਨ ਹੋ ਗਏ ਤੀਜਾ ਨਾ ਖੜਾ ਆਉਂਦਾ ਮਾਰਕਸ਼ਾਲ ਠੀਕ ਹੈ ਹਾਂਜੀ ਤੇ ਇੱਕ ਪ੍ਰੋਬਲਮ ਇਹ ਵੀ ਆਉਂਦੀ ਹੈ ਵੀ ਆਪਾਂ ਹੁਣ ਪਸ਼ੂ ਲੈ ਆਉ ਇੱਕ ਜਿਹੜਾ ਟ੍ਰੈਂਡ ਚੱਲਿਆ ਹੋਈ ਟੀਕੇ ਦਾ ਟੀਕਾ ਲਾ ਕੇ ਚਾਉਂਦੇ ਸੀਗੇ ਕਿ ਉਹਦਾ ਕੋਈ ਆਪਣੇ ਕੋਲੇ ਹੈ ਹੱਲ ਹਾਂਜੀ ਟੀਕੇ ਵਾਲਾ ਭਾਵੇਂ 2 ਮਹੀਨੇ ਤੱਕ ਮਿਲਦੇ ਨੇ ਹੋਵੇ ਟੀਕੇ ਤੇ ਆਥ ਨੂੰ ਬਿਨਾ ਟੀਕ ਟੀਕਾਂ ਛੱਡ ਜਾਂਦਾ ਠੀਕ ਹੈ ਜੀ ਡਾਕਟਰ ਦੁਨੀਆਂ ਦੇ ਕੋਈ ਨਹੀਂ ਮਾੜਾ ਸਾਰਾ ਬਦਲ ਰੂਪ ਸਾਰੇ ਬਦਲ ਗਏ ਹੂੰ ਪਰ ਕਈ ਪੇਥੀਆਂ ਦੇ ਨਾਲ ਜੀ ਪਸ਼ੂ ਮਾਰ ਖੁੰਡਾ ਹੈ ਹੂੰ ਜਾਂ ਪਸ਼ੂ ਦੋਵੇਂ ਟਾਈਮ ਟੀਕੇ ਨਹੀਂ ਮਿਲਦਾ ਉਹਦਾ ਇਹ ਲਈ ਪੇਥੀ ਟੀਕੇ ਨਹੀਂ ਮਿਲੂਗਾ ਠੀਕ ਹੈ ਆਪਾਂ ਸ਼ਾਂਤ ਕੇ ਬਿਨਾਂ ਟੀਕੇ ਮਿਲਣਾ ਪੈਂਦਾ ਬਿਨਾਂ ਟੀਕੇ ਬਿਨਾਂ ਟੀਕੇ ਉਹ ਫਿਰ ਕੋਈ ਆਪਾਂ ਦਵਾਈ ਵਗੈਰਾ ਦੰਨਿਆ ਉਸੇ ਦੀ ਹਾਂ ਉਹ ਜਿਹੜੀ ਮਾਨਸਿਕਤਾ ਬਦਲ ਜਾਂਦੀ ਹੈ ਠੀਕ ਹੈ ਹਾਂਜੀ ਮਤਲਬ ਕਹਿੰਦਾ ਭਾਬਾ ਜੀ ਦਿਮ ਹੋ ਗਏ ਕੋਈ ਘੰਟੇ ਦੌਰੇ ਹਟ ਜਾਂਦੇ ਆਪਣੇ ਦਾ ਮੈਡੀਸਨ ਨਾਲ ਹਾਂਜੀ ਤੇ ਹੋਰ ਬਹੁਤ ਸੋਹਣਾ ਰਿਜ਼ਲਟ ਇਹਦੇ ਚ ਹਾਂਜੀ ਹੋਰ ਕਿਹੜੀਆਂ-ਕਿਹੜੀਆਂ ਜਿਹੜੀਆਂ ਪਸ਼ੂਆਂ ਦੀਆਂ ਬਿਮਾਰੀਆਂ ਦਾ ਆਪਾਂ ਹੱਲ ਕਰ ਦਿੰਦੇ ਆ ਟ੍ਰੀਟਮੈਂਟ ਕਰ ਦਿੰਦੇ ਆ ਪਸ਼ੂ ਦਾ ਕੋਈ ਵੀ ਇਲਾਜ ਮਤਲਬ ਜਿਹੜੇ ਕਿਸੇ-ਕਿਸੇ ਦੀ ਬਿਮਾਰੀ ਪਸ਼ੂਆਂ ਦੀ ਹੂੰ ਉਹ ਸਾਰਾ ਬੈਰ ਕੋਲ ਠੀਕ ਹੋ ਜਾਂਦੀ ਜੀ ਬਹੁਤ ਸ਼ੀਤੀ ਠੀਕ ਹੈ ਮੈਗੁਰ ਦੀ ਕਿਰਪਾ ਨੇ ਕਰਦਾ ਪਰਮੇਸ਼ਰ ਹੀ ਹੈ ਸਾਡਾ ਤਾਂ ਸਾਧਨਾ ਜੀ ਇੱਕੋ ਕਿੰਨੇ ਸਾਲੇ ਤੁਸੀਂ ਕੰਮ ਕਰ ਰਹੇ ਹੋ ਜੀ 38 49 ਸਾਲ ਹੋ ਗਏ ਐਨਾ ਤਜਰਬਾ ਹੈ ਜੀ ਵੱਡਾ ਬੇਟਾ ਵੈਟਨ ਇਨਸਪੈਕਟਰ ਹੈ ਠੀਕ ਹੈ ਜੀ ਉਹ ਵੀ ਸ਼ਾਮ ਨੂੰ 2 ਘੰਟੇ ਛੁੱਟੀ ਤੋਂ ਬਾਅਦ ਡਿਊਟੀ ਤੇ ਮੇਰੇ ਨਾਲ ਹੈਲਪ ਕਰਦਾ ਹੈ ਹੂੰ ਛੋਟਾ ਭਪਿੰਦਰ ਸਿੰਘ ਡਾਕਟਰ ਬੀ ਐਮ ਐਸ ਕੀਤੀ ਹੋਈ ਹੈ ਠੀਕ ਹੈ ਜੀ ਉਹ ਤਾਂ ਮੇਰੇ ਨਾਲ 24 ਘੰਟੇ ਨਾਲ ਹੀ ਰਹਿੰਦੇ ਮੇਰੇ ਹੂੰ ਹਾਂ ਜੀ ਉਹ ਵੀ ਨਾਲ ਕਰਦੇ ਇੱਕ ਸਾਡੀ ਦੋ ਦੇ ਕਿਹਨਾਂ ਨਹੀਂ ਕਹੇ ਠੀਕ ਹੈ ਜੀ ਉਹ ਇੱਥੇ ਭਤੀਜਾ ਮੇਰਾ ਬੈਠਦਾ ਹੈ ਸਟਾਫ ਸੁਖਜੀ ਸਿੰਘ ਰੈਕਟਰ ਹੁੰਪੇ ਸੀ ਠੀਕ ਹੈ ਜੀ ਤੇ ਤੀਜੀ ਕਿਨ ਸਾਡੀ ਬਿਹੰਡੇ ਜਿੱਥੇ ਮੈਂ ਹੁਣ ਬੈਠਾ ਹਾਂ ਠੀਕ ਹੈ ਜ ਬਹੁਤ ਵਧੀਆ ਰਿਜ਼ਲਟ ਹੈ ਸਾਰੇ ਹੀ ਦੀ ਬੰਬੀ ਦੀ ਕਿਰਪਾ ਹੈ ਜਿੱਥੇ ਵੀ ਸਾਡਾ ਕਿਉਂ ਇਹ ਨੇ ਜਿਹੜੇ ਮਾਨਸਾ ਜ਼ਿਲ੍ਹੇ ਦੇ ਲੋਕ ਹੈ ਨਾ ਬਲਾਡਾ ਜਾਂ ਰਤਾ ਰਤਾ ਖੇੜਾ ਰਤਿਆ ਕਿ ਦੂਰਾਂ ਲਈ ਪਹੁੰਚਣਾ ਔਖਾ ਸੀ ਹਰੀਕੇਲਾ ਤਾਂ ਕਰਕੇ ਇਹਨਾਂ ਸਮੂਤ ਵਾਸਤੇ ਕਿੰਨੀ ਕਿੱਥੇ ਕਰੀ ਹੈ ਠੀਕ ਹੈ ਤੇ ਕਈ ਵਾਰੀ ਹੋਰ ਵੀ ਬਈ ਵੀਰ ਭਰਾ ਆਖਦਾ ਕਿ ਮੈਂ ਦੂਰੋਂ ਬਹੁਤ ਆਗਾ ਫਿਰ ਉਹਨਾਂ ਤੱਕ ਦਵਾਈ ਪਹੁੰਚਦੀ ਆਪਾਂ ਕਿਵੇਂ ਕਰ ਸਕਦੇ ਜਾਂ ਤਾਂ ਕੋਰੀਅਰ ਕਰ ਦਿਆਂ ਜੀ ਅਸੀਂ ਕੋਰੀਅਰ ਕਰ ਦਿੰਦੇ ਹਾਂ ਜਾਂ ਆ ਕੇ ਲੈ ਜਾਂਦੇ ਆ ਜਾਂ ਆ ਕੇ ਲੈ ਜਾਂਦੇ ਆ ਦੇਸ਼ ਪ੍ਰਦੇਸ਼ਾਂ ਵਿੱਚ ਬਾਹਰ ਜਾਂਦੀ ਦਵਾਈ ਜਿੱਥੇ ਕਿ ਆਪਣਾ ਕੱਲੇ ਹਿਊਮਨ ਦੀ ਰੀਡੀਜੈਂਸ ਬੱਚਿਆਂ ਦੀ ਅਸੀਂ ਕੋਰੀਅਰ ਕਰ ਦਿੰਨੇ ਹਾਂ ਹਾਂ ਕਈ ਵਾਰ ਨਾ ਕੋਈ ਬਹੁਤ ਦੂਰੋਂ ਹੁੰਦਾ ਅਗਲਾ ਹੁੰਦਾ ਵੀ ਇੰਨਾ ਤਾਂ ਮੇਰਾ ਯਾਰ ਕਰਾਈ ਲੱਗ ਜਾਣਾ ਜਿਵੇਂ ਇੰਨੀ ਦੀ ਦਵਾਈ ਨਹੀਂ ਹੁੰਦੀ ਅਸੀਂ ਸਮੇਂ ਸਾਰੇ ਕੋਈ ਜਮਾਂ ਗਰੀਬ ਆਉਂਦਾ ਜੀ ਅਸੀਂ ਹੋ ਸਕਦਾ ਉਹਨੂੰ ਰੋਟੀ ਪਾਣੀ ਤੱਕ ਹੋਣਾ ਹੀ ਹੁੰਦਾ ਠੀਕ ਹੈ ਜੀ ਤੇ ਅਸੀਂ ਉਹਨੂੰ ਕਈ ਵਾਰੀ ਪਾੜਾ ਕਰਾਈ ਦਿੰਨੇ ਹਾਂ ਜੇ ਜਮਾਂ ਲਾਜੇ ਕਰਾ ਸਕਦੇ ਕਈ ਵਾਰ ਉਹਨੂੰ ਵਿਚਾਰਿਆਂ ਨੂੰ ਦਵਾਈ ਵੀ ਫਰੀ ਦਿੰਨੇ ਹਾਂ ਜਿਸ ਤਰ੍ਹਾਂ ਦਾ ਕੋਈ ਨਹੀਂ ਰਾਏ ਕਰਾ ਸਦਾਸੀ ਕਰਦੇ ਭਾਵੇਂ ਸਾਲ ਦੋ ਸਾਲ ਆਪਣਾ ਐਵੇਂ ਤਾਂ ਹੈ ਨਹੀਂ ਵੀ ਬਾਲੀ ਜਿਆਦਾ ਮਹਿੰਗੀ ਦਵਾਈ ਨੂੰ ਨਾ ਹਰ ਇੱਕ ਬੰਦੇ ਦੇ ਬਜਟ ਦੇ ਵਿੱਚ ਹਰ ਇੱਕ ਬੰਦੇ ਦਾ ਬਜਟ ਹੈ ਦੇਖੋ ਹਾਰਟ ਟੈਂਗ ਦੀ ਜਿਹੜਾ ਅੰਮ੍ਰਿਤ ਚ ਹਾਰਟ ਦਾ ਪੇਸ਼ੈਂਟ ਹੈ ਕੋਈ ਉਹ ਜਿਹੜੇ ਆਪਰੇਸ਼ਨ ਕਰਨਾ 4 ਲੱਖ ਰੁਪਏ ਲੱਗ ਜਾਂਦੇ ਹੈ ਠੀਕ ਹੈ ਜੀ ਔਰ ਮੰਦਰਾ ਬੰਦਾ ਬੋਡਾ ਹੋ ਜਾਂਦਾ ਹੈ ਹਾਂ ਇੱਥੇ ਸਿੱਖ ਸਾਲ ਦੇ ਵਿੱਚ ਨਾਨੀਆਂ ਦੋ ਜਾਂ ਤਿੰਨ ਬਲੌਕ ਹੈ ਹਾਰਟ ਦੀਆਂ ਤਿੰਨੇ ਖੁੱਲ ਜਾਂਦੀਆਂ ਇੱਕ ਸਾਲ ਦੇ ਵਿੱਚ ਠੀਕ ਹੈ ਜੀ 20-25 ਹਜ਼ਾਰ ਰੁਪਏ ਲੱਗਦਾ ਸਾਲ ਦਾ ਹਾਂ ਕਈ ਵਾਰ ਉਹ ਵੀ ਪਾਈ ਪਾਈ 700 ਦੇ ਦਵਾਈ ਲੈ ਜਾ ਕੇ ਨਾਲੇ ਸਸਤੀ ਦਵਾਈ ਪੈਂਦੀ ਹੈ ਹੂੰ ਉਹ ਸੁਣਾ ਰਿਹਾ ਡਾਕਟਰ ਕਈ ਵਾਰ ਆਪ ਨੂੰ ਚੱਕਰਾਂ ਦੇ ਵਿੱਚ ਹੀ ਪਾ ਦਿੰਦੇ ਆ ਵੀ ਆਪਰੇਸ਼ਨ ਕਰਾ ਲਓ ਤਾਂ ਇਹ ਹੱਲ ਹੋ ਜਾਂਦਾ ਉਹ ਐ ਜੋ ਰਾਟ ਨੇ ਵਸੇ ਨਹੀਂ ਉਹਨਾਂ ਨੂੰ ਥਿਉਰੀ ਪਰੇਸ਼ ਨਹੀਂ ਹੁੰਦਾ ਪਰੇਸ਼ ਨਹੀਂ ਹੁੰਦਾ ਕਿਉਂਕਿ ਉਹ ਵਸ ਨਹੀਂ ਉਹਨਾਂ ਦੇ ਵਿਚਾਰਾਂ ਦੇ ਉਹ ਆਪਰੇਸ਼ਨ ਹੀ ਉਹ ਥਿਉਰੀ ਵਿੱਚ ਹੈ ਹੁਣ ਸਾਡੀ ਥਿਉਰੀ ਜੇ ਹੁਣ ਗਦੂਦਾਂ ਦਾ ਜਿਹਨੇ ਆਪਾਂ ਬੇਟੇ ਨੂੰ ਬੋਲਿਆ ਕਿ ਹਰਣੀਆਂ ਦਾ ਕਿਤੇ ਨੱਖ ਦਾ ਮਾਸਾ ਹੈ ਹਨਾ ਗੰਦਾ ਮੰਜ ਨਹੀਂ ਕਿਸੇ ਦਾ ਪਰੇਸ਼ ਨਹੀਂ ਕਰਦੇਗੇ ਬਿਨਾ ਆਪਰੇਸ਼ਨ ਤੋਂ ਕੱਲੀ ਦਵਾਈ ਨਾਲ ਆਪਾਂ ਹਾਂ ਜੀ ਇੱਥੇ ਮਤਲਬ ਇਹ ਤੇ ਲੋੜ ਹੈ ਆਪਰੇਸ਼ਨ ਦੀ ਕਿਤੇ ਆਪਣੇ ਤੋਂ ਬਾਹਰ ਨਾ ਗਏ ਉਹ ਤੇ ਫਿਰ ਕਰਾਉਂਦੇ ਵੀ ਕਰਨਾ ਹੀ ਪੈਂਦਾ ਇਹ ਇੱਕ ਕੰਡੀਸ਼ਨ ਇਤੋਂ ਜ਼ਿਆਦਾ ਜ਼ਿਆਦਾ ਹੀ ਖਰਾਬ ਹੋ ਜਾਂਦੀ ਉਹਨਾਂ ਡਾਕਟਰਾਂ ਤੇ ਕਰੋੜ ਪੈਂਦੀ ਹੈ ਪੇਸ਼ੇਵਰ ਉਦੋਂ ਤਾਂ ਫਿਰ ਮਤਲਬ ਕੋਈ ਹੱਲ ਰਹੀ ਨਹੀਂ ਜਾਂਦਾ ਤੇ ਸਾਡੀ ਜਾਂਦੀ ਦੁਰ ਪੈਂਦੀ ਹੈ ਹਾਂਜੀ ਹਾਂਜੀ ਤੇ ਬਈ ਜੇਕਰ ਕੋਈ ਪ੍ਰੋਬਲਮ ਹੈਗੀ ਪਸ਼ੂਆਂ ਰਿਲੇਟਡ ਹਨਾ ਦੁੱਧ ਨਹੀਂ ਵਧਦਾ ਲੇਵਾ ਨਹੀਂ ਵਧਦਾ ਥਾਣਾ ਦੀ ਕੋਈ ਪ੍ਰੋਬਲਮ ਆ ਬਾਰ ਬਾਰ ਰਿਪੀਟ ਹੋਈ ਜਾਂਦਾ ਪਸ਼ੂ ਬੰਨ ਪੈ ਗਿਆ ਜਾਂ ਜੋ ਵੀ ਤੁਹਾਨੂੰ ਪਸ਼ੂਆਂ ਰਿਲੇਟਡ ਕੋਈ ਵੀ ਪ੍ਰੋਬਲਮ ਆ ਤਾਂ ਤੁਸੀਂ ਬਠਿੰਡੇ ਆ ਕੇ ਵੀ ਤੁਸੀਂ ਦਵਾਈ ਲੈ ਸਕਦੇ ਹੋ ਤੇ ਬਾਕੀ ਤਿੰਨ ਕਲੀਨਿਕ ਹੋਰ ਆ ਤੁਸੀਂ ਉਹਨਾਂ ਦਾ ਐਡਰੈਸ ਦੱਸ ਦਿਓ ਜੀ ਇੱਕ ਤਾਂ ਹਰੀਕੇਕਲਾ ਜ਼ਿਲ੍ਹਾ ਸ਼ਹੀਦ ਮੁਕਸਰ ਸਾਹਿਬ ਨੇੜੇ ਨਾਲਾ ਮੰਡੀ ਔਰ ਦੂਸਰਾ ਆਪਣਾ ਕਲੀਨਿਕ ਹੈਗਾ ਦੀ ਦੋਦਾ ਨੇੜੇ ਬੱਸ ਸਟੈਂਡ ਦੋਦਾ ਔਰ ਤੀਸਰਾ ਆਪਣਾ ਜਿਹੜਾ ਕਲੀਨਿਕ ਹੈਗਾ ਜਿੱਥੇ ਆਪਾਂ ਹੁਣ ਇਸ ਟਾਈਮ ਬੈਠੇ ਆਂਗੇ ਪਟੰਡਾ ਨੇੜੇ ਬੱਸ ਸਟੈਂਡ ਸਾਹਮਣੀ ਡੀ ਸੀ ਦਫ਼ਤਰ ਰਜਿੰਦਰਾ ਕਾਲ ਜਬਲੀ ਗਲੀ ਦੇ ਵਿੱਚ ਅਮਨੁਕੂਨੀ ਕੱਦ ਤਿੰਨੋਂ ਕਲੀਨਿਕਾਂ ਦਾ ਨਾਮ ਆਪਣਾ 바ਵਾ ਇਲੈਕਟ੍ਰੋ ਹੋਮੋਪੈਥਿਕ ਕਲੀਨਿਕ ਹਰੀਕੇਕਲਾ ਵਾਲਾ ਤੇ ਬਾਕੀ ਜਿਹੜੇ ਨੰਬਰ ਆ ਉਹ ਸਕਰੀਨ ਦੇ ਉੱਤੇ ਜੱਲ ਲੀ ਜਾਂਦੇ ਆ ਐਡਰੈਸ ਵੀ ਆਪਾਂ ਸਕਰੀਨ ਦੇ ਉੱਤੇ ਲਾਤਾ ਹੈਗਾ ਤੁਸੀਂ ਜੇ ਕੋਈ ਵੀ ਦਿੱਕਤ ਪਰੇਸ਼ਾਨੀ ਹੈਗੀ ਆ ਕੋਈ ਵੀ ਪ੍ਰੋਬਲਮ ਹੈਗੀ ਆ ਦਵਾਈ ਲੈਣੀ ਆ ਜਾਂ ਫਿਰ ਕੋਈ ਗੱਲਬਾਤ ਪੁੱਛਣੀ ਆ ਤੁਸੀਂ ਇਹਨਾਂ ਨੰਬਰਾਂ ਦੇ ਉੱਤੇ ਸੰਪਰਕ ਤੁਸੀਂ ਕਰ ਸਕਦੇ ਹੋ ਸਤਿ ਸ਼੍ਰੀ ਅਕਾਲ ਬਾਈ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਆ ਜੀ ਵੀ ਆਪਣਾ ਕਰਮ ਸਿੰਘ ਆ ਜੀ ਕਰਮ ਸਿੰਘ ਜੀ ਤੇ ਆਪਾਂ ਕਿਸ ਚੀਜ਼ ਦੀ ਦਵਾਈ ਲੈ ਕੇ ਗਏ ਸੀਗੀ ਅਸੀਂ ਜੀ ਗਾਂ ਖਤਰ ਲੈ ਕੇ ਸੀ ਮੱਝ ਖਤਰ ਲੈ ਕੇ ਗਏ ਸੀ ਕੀ ਪ੍ਰੋਬਲਮ ਸੀਗੀ ਉਹਨਾਂ ਨੂੰ ਪਹਿਲਾਂ ਮੱਝ ਰਹਿੰਦੀ ਤੇ ਗਾਂ ਰਹਿੰਦੀ ਨਹੀਂ ਸੀਗੀ ਰਿਪੀਟ ਹੁੰਦੀ ਸੀ ਵਾਰੀ ਵਾਰੀ ਰਿਪੀਟ ਹੁੰਦੀ ਸੀ ਠੀਕ ਆ ਤੇ ਫਿਰ ਦੂਜੀ ਦਾ ਕਿ ਕਿਸੀ ਲੇਵੇ ਦੇ ਵਿੱਚ ਫਰਕ ਸੀਗਾ ਠੀਕ ਆ ਤੇ ਫਿਰ ਉਹਦੇ ਵਾਸਤੇ ਲੈ ਗਏ ਸਾਨੂੰ ਲੇਵਾ ਵੀ ਵਧੀਆ ਸਾਫ ਹੋ ਗਿਆ ਠੀਕ ਆ ਤੇ ਵਿੱਚ ਛਿੱਡੀ ਛੁੱਡੀ ਉਹਨਾਂ ਹਟ ਗਈ ਸਾਡੇ ਲੇਵਾ ਚੱਲ ਚੱਲ ਪੈ ਗਿਆ ਜੀ ਕਿੰਨੇ ਕ ਟਾਈਮ ਤੋਂ ਮਤਲਬ ਖਰਾਬ ਸੀ ਲੇਵਾ ਪਹਿਲਾਂ ਖਰਾਬ ਸੀ ਜੀ ਤਿੰਨ ਤੋਂ ਤਿੰਨ ਮਹੀਨਾ ਤੋਂ ਖਰਾਬ ਸੀਗਾ ਜੀ ਕਿੰਨੇ ਟਾਈਮ ਦੇ ਵਿੱਚ ਫਰਕ ਪੈ ਗਿਆ ਤੁਹਾਨੂੰ 4-5 ਦਿਨਾਂ ਚ ਹੀ ਫਰਕ ਚਾਰ-ਪੰਜ ਦਿਨਾਂ ਚ ਪੂਰਾ ਓਕੇ ਹੋ ਗਿਆ ਗੱਲਬਾਤ ਓਕੇ ਹੋ ਗਿਆ ਜੀ ਫਿਰ ਇੱਕ ਸੂਨ ਵਾਲੀ ਸੀਗੀ ਉਹਦੇ ਖਤਰ ਲੈ ਕੇ ਸੀ ਉਹਦਾ ਪਹਿਲਾਂ ਫਰਕ ਸੀਗਾ ਲੇਵਾ ਉਹਦਾ ਡੇਡਾ ਵਿੰਗਾ ਸੀਗਾ ਤੇ ਫਿਰ ਅਸੀਂ ਉਹ ਦਵਾਈ ਦਿੱਤੀ ਤੇ ਉਹਦੇ ਬਾਅਦ ਸੂ ਵੀ ਰ ਬਿਲਕੁਲ ਸੈੱਟ ਹੋ ਗਿਆ ਤੇ ਪਹਿਲਾਂ ਹੋਰ ਕਿਦੋਂ ਵੀ ਦਵਾਈ ਵਗੈਰਾ ਲੈਂਦੀ ਸੀ ਫਾਰਮੂਲਸਿੰਗ ਰਜਿਤ ਦਵਾਈ ਲੈ ਕੇ ਗਏ ਸੀ ਉਹਨਾਂ ਫਰਕ ਨਹੀਂ ਪਿਆ ਕੋਈ ਫਰਕ ਨਹੀਂ ਪਿਆ ਅੱਛਾ ਇੱਥੇ ਮਨ ਲੱਗਿਆ ਜਾਂਦਾ ਪਾ ਵੀ ਤਿੰਨ ਚਾਰ ਦਿਨਾਂ ਦੇ ਵਿੱਚ ਹੀ ਮਨ ਨੂੰ ਰਿਜ਼ਲਟ ਮਿਲ ਗਿਆ ਰਿਜ਼ਲਟ ਮਿਲ ਗਿਆ ਜੀ ਠੀਕ ਆ ਤੇ ਜਿਹੜੀ ਰਿਪੀਟ ਨਹੀਂ ਰਹਿੰਦੀ ਸੀਗੀ ਵਾਰੀ ਵਾਰੀ ਰਹਿੰਦੀ ਨਹੀਂ ਸੀਗੀ ਉਹ ਕਿੰਨੇ ਕ ਟਾਈਮ ਤੋਂ ਸੀਗੀ ਦਿੱਕਤ ਉਹ ਸਾਨੂੰ ਕਈ ਚੰਦ ਦਿੱਕਤ ਸੀਗੀ ਫਿਰ ਅਸੀਂ ਦਵਾਈ ਲਿਆ ਕੇ ਇਹਨਾਂ ਨੇ ਦੇਤਾ ਤੇ ਫਿਰ ਅਸੀਂ ਟੀਕਾ ਭਰਾਇਆ ਤੇ ਫਿਰ ਸੈੱਟ ਹੋ ਗਈ ਜੀ ਇਸ ਦੂਬਾਰ ਤਾਂ ਨਹੀਂ ਕੋਈ ਦਿੱਕਤ ਲੱਗੀ ਇਸ ਦੂਬਾਰ ਜਿੱਦਕਤ ਨਹੀਂ ਹੋਈ ਠੀਕ ਹੈ ਜੀ ਮਹਿਤਾਪਿੰਡਾ ਜੀ ਠੀਕ ਹੈ ਮਹਿਤਾ ਪਿੰਡ ਤੋਂ ਬਾਈ ਤੇ ਦਵਾਈ ਲੈ ਕੇ ਗਏ ਸੀਗੇ ਬਾਈ ਲੈਵਲ ਦੇ ਵਿੱਚ ਵੀ ਦਿੱਕਤ ਪਰੇਸ਼ਾਨੀ ਸੀ ਤੇ ਪਸ਼ੂ ਜਿਹੜਾ ਬਾਰ ਬਾਰ ਰਿਪੀਟ ਵੀ ਹੋ ਜਾਂਦਾ ਸੀਗਾ ਤੇ ਬਾਈ ਹੋਰਾਂ ਨੇ ਦਵਾਈ ਲੈਤੀ ਇਹਦੂ ਬਾਅਦ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਏਗੀ ਹਾਂ ਗਾਂ ਦੇ ਗੋਹੇ ਦਾ ਪੈ ਗਿਆ ਸੀਗਾ ਕਰਮ ਬੰਨ ਪੈ ਗਿਆ ਸੀਗਾ ਠੀਕ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਦਵਾਈ ਲਈ ਤੇ ਗੋਹਾ ਵੀ ਸੈੱਟ ਕਰਨ ਲੱਗੀ ਪਸ਼ੂ ਵੀ ਸੈੱਟ ਹੋ ਗਿਆ ਦੁਬਾਰਾ ਮਤਲਬ ਕਿੰਨੇ ਕ ਟਾਈਮ ਜੀ ਪਤਾ ਲੱਗਾ ਸੀ ਬੰਨ ਸਾਨੂੰ ਅਸੀਂ ਪਤਾ ਲੱਗਾ ਸੀ ਬਈ 1-2 ਦਿਨਾਂ ਜੀ ਪਤਾ ਲੱਗਿਆ ਸਾਨੂੰ ਠੀਕ ਹੈ ਤੇ ਉਸ ਤੋਂ ਬਾਅਦ ਕੋਈ ਦਿੱਕਤ ਉਸ ਤੋਂ ਬਾਅਦ ਕੋਈ ਦਿੱਕਤ ਨਹੀਂ ਆਈ ਠੀਕ ਹੈ ਜੀ ਠੀਕ ਹੈ